ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੀ ਹੋਵੋਗੇ। ਸੋ ਜਿਹੜਾ
ਬੇਟੀ ਬਚਾਓ ਬੇਟੀ ਪੜ੍ਹਾਓ ਯੋਜਨਾ।
ਠੀਕ ਹੈ Pay to Pay social foundation, ਸੋ ਆਪਾਂ ਉਹਦੇ ਹੀ ਥਰੂ ਇੱਥੇ ਆਏ ਹੋਏ ਆ। ਇਹਨਾਂ ਲੜਕੀ ਨੇ ਕਾਫੀ ਚਿਰ ਪਹਿਲਾਂ ਫਾਰਮ ਫਿਲ ਕੀਤਾ ਸੀ ਤੇ ਉਸ ਫਾਰਮ ਦੇ ਮੱਦੇਨਜ਼ਰ ਰੱਖਦੇ ਹੋਏ ਡਾਕਟਰ ਲਖਵਿੰਦਰ ਸਿੰਘ ਸਰ ਦੇ ਅੰਡਰ ਉਹਨਾਂ ਨੇ ਫਾਰਮ ਫਿਲ ਕੀਤਾ ਸੀ। ਸੋ ਅੱਜ ਉਹਨਾਂ ਦੀ ਮੈਰਿਜ ਵਾ। ਸੋ ਜਿਹੜੀ Pay to Pay social foundation ਹੈ, ਇਹਨਾਂ ਦਾ ਵਰਕ ਹੀ ਇਸੇ ਰਿਗਾਰਡਿੰਗ ਹੈ ਕਿ ਜੋ ਗਰਲਸ ਦੀ ਮੈਰਿਜ ਹੁੰਦੀ ਆ, ਉਹਨਾਂ ਨੂੰ ਇੱਕ ਚੈੱਕ ਦਿੰਦੇ ਨੇ, ਚਾਹੇ ਉਹਨਾਂ ਦੀ ਮੈਰਿਜ ਤੇ ਹੋਵੇ, ਚਾਹੇ ਉਹ ਜਦੋਂ ਲੜਕੀ ਪੈਦਾ ਹੁੰਦੀ ਹੈ ਉਹਦੇ ਥਰੂ। ਸੋ ਅੱਜ ਆਪਾਂ ਇੱਥੇ ਚੈੱਕ ਦੇਣ ਆਏ ਆ। ਸੋ ਬਾਕੀ ਜਿਹੜੀ ਗੱਲ ਆਪਾਂ ਡਾਕਟਰ ਲਖਵਿੰਦਰ ਸਿੰਘ ਦੇ ਕੋਲੋਂ ਜਾ ਕੇ ਗੱਲ ਕਰਾਂਗੇ। ਅੱਗੇ ਆਇਓ ਫਿਰ ਥੋੜਾ ਜਿਹਾ।
ਅੱਜ ਅਸੀਂ pay to pay social foundation ਵੱਲੋਂ ਸਾਡੀ ਟੀਮ ਸਭੀ ਆਈ ਆ। ਇਹ ਆਪਣੇ ਬੇਟੀ ਬਚਾਓ ਬੇਟੀ ਪੜ੍ਹਾਓ ਕਨਸੈਪਟ ਤੇ ਕੰਮ ਕਰ ਰਹੀ ਆ। ਤਾਂ ਇਹ ਜੇ ਕਿਸੇ ਦੇ ਘਰ ਬੇਟੀ ਜਨਮ ਲੈਂਦੀ ਆ ਤਾਂ ਉਹਨੂੰ ਵੀ ਗਿਆਰਾਂ ਸੌ ਤੋਂ ਲੈ ਕੇ ਇੱਕ ਲੱਖ ਰੁਪਇਆ ਦਿੰਦੀ ਆ। ਜੇ ਕਿਸੇ ਬੇਟੀ ਦੀ ਮੈਰਿਜ ਆ ਤਾਂ ਉਹਨੂੰ ਵੀ ਗਿਆਰਾਂ ਸੌ ਤੋਂ ਲੈ ਕੇ ਲੱਖ ਰੁਪਇਆ ਦਿੰਦੇ ਆ। ਤੇ ਇਹਨੇ ਕਵਲਜੀਤ ਕੌਰ ਨੇ ਪਹਿਲੇ ਅੱਜ ਤੋਂ ਪਹਿਲਾਂ ਕੋਈ ਸਮਾਂ ਤਿੰਨ ਮਹੀਨੇ ਪਹਿਲਾਂ ਸਾਡੇ ਕੋਲ ਫਾਰਮ ਭਰਿਆ ਸੀ। ਅੱਜ Social foundation ਵੱਲੋਂ pay to pay social foundation ਨੂੰ ਇਹਨਾਂ ਦਾ ਚੈੱਕ ਆਇਆ ਹੈ, ਨਾਲ ਇਹਨਾਂ ਨੂੰ ਡਿਨਰ ਸੈੱਟ ਔਰ ਦੋ ਗਿਫਟ ਤੇ ਇਕੱਤੀ ਸੌ ਰੁਪਇਆ ਕੈਸ਼ ਵੀ ਸਾਡੀ ਟੀਮ ਸਭੀ ਦੇ ਰਹੀ ਆ। Thank
ਬਾਕੀ ਜਿਹੜੇ ਵੀ ਟੀਮ ਦੇ ਮੈਂਬਰ ਹੈਗੇ ਨੇ, ਜੋ ਆਪਣੇ ਥਰੂ ਜੋ ਵੀ ਉਹਨਾਂ ਨੂੰ ਸ਼ਗਨ ਵਿਹਾਰ ਦੇਣਾ ਚਾਹੁੰਦੇ ਨੇ, ਉਹ ਸਾਰੇ ਦਾ ਸਾਰਾ ਦੇ ਰਹੇ ਨੇ। ਚੈੱਕ ਜਿਹੜਾ ਮਿਲਣਾ ਉਹ ਇੱਕ ਇੰਡੀਵਿਜੂਅਲ ਵਾ, ਬਾਕੀ ਜਿਹੜਾ ਸਾਰੀ ਦੀ ਸਾਰੀ ਟੀਮ ਜਿਹੜੀ ਕਲੈਕਟ ਕਰਕੇ ਦੇ ਰਹੀ ਹੈ ਉਹ ਇੱਕ ਵੱਖਰੀ ਗੱਲ ਵਾ। ਬਾਕੀ ਜੋ ਵੀ ਜਿੰਨਾ ਦਾ ਬਣਦਾ ਸਾਰਾ ਡਿਨਰ ਸੈੱਟ ਦੇ ਰਿਹਾ, ਕੋਈ ਆਪਣੀ ਸੇਵਾ ਦੇ ਅਕੋਰਡਿੰਗ ਕਰ ਰਿਹਾ। ਸੋ ਅੱਜ ਅਸੀਂ pay to pay social foundation Beti Bachao Beti Padhao ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਉਹ ਚੀਜ਼ ਜਿਹੜੀ ਉਹਨਾਂ ਦੀ ਭੂਮਿਕਾ ਨਿਭਾਉਣ ਆਏ ਆ। ਬਾਕੀ ਸਾਰਾ ਚੈੱਕ ਦੇ ਰਹੇ ਨੇ, ਤੁਹਾਨੂੰ ਆਪਾਂ ਸਾਰਾ ਦਾ ਸਾਰਾ ਵੀਡੀਓ 'ਚ ਦਿਖਾ ਰਹੇ। It's not a fake opportunity, it's a true and good opportunity, ਜੋ ਕਿ ਤੁਹਾਡੇ ਲਈ ਸਾਰਿਆਂ ਦੇ ਲਈ ਬਹੁਤ ਜ਼ਿਆਦਾ ਬੈਨੀਫਿਟ ਹੋ ਸਕਦੀ ਹੈ। ਸੋ ਬਾਕੀ ਸਰ ਤੁਸੀਂ ਆਪਣਾ ਸ਼ਗਨ ਵਿਹਾਰ ਦਿਓ। ਥੋੜਾ ਥੋੜਾ ਨੇੜੇ ਨੇੜੇ ਆ ਜਾਓ, ਥੋੜਾ ਥੋੜਾ ਜੋ ਵੀ ਲੈਣਾ ਲੈ ਲਓ। ਉਹ ਡਿਨਰ ਸੈੱਟ ਦੇ ਉੱਪਰ ਹੀ ਰੱਖ ਦਿਓ। ਸਾਰੀ ਦੀ ਸਾਰੀ ਵੀਡੀਓ ਸਾਰੀ ਸਾਰੀ ਸ਼ੂਟ ਕਰ।
Beti Bachao Beti Padhao Pay to Pay social foundation ਇੱਕ ਅਜਿਹੀ ਯੋਜਨਾ ਹੈ ਜੋ ਲੜਕੀ ਦੇ ਵਿਆਹ ਹੋਣ ਤੇ ਤੇ ਲੜਕੀ ਦੇ ਪੈਦਾ ਹੋਣ ਤੇ ਤੁਹਾਨੂੰ ਪੈਸੇ ਦਿੰਦੇ ਹਨ। Tarntaran ਤੇ ਅੰਮ੍ਰਿਤਸਰੀ ਟੀਮ ਨੂੰ ਇਹ ਇੱਕ ਕਾਰਜ ਕੰਪਲੀਟ ਕਰਨ ਦੇ ਲਈ ਬਹੁਤ ਬਹੁਤ ਵਧਾਈਆਂ ਹੋਣ ਜੀ, ਤੇ ਅੱਗੇ ਹੋਰ ਐਦਾਂ ਦੇ ਕਾਰਜ ਕਰਨ ਦੇ ਲਈ ਆਲ ਦਾ ਬੈਸਟ।